ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਉਸ ਜਗ੍ਹਾ ਦੇ ਜਿੱਥੇ Guru Nanak Dev Ji ਨੇ Wali Ghandhari ਦਾ ਹੰਕਾਰ ਜੋ ਤੋੜਿਆ। Guru Nanak Dev Ji ਜੀ ਅਫਗਾਨਿਸਤਾਨ ਤੋਂ ਹੁੰਦੇ ਹੋਏ ਜਦੋਂ Hassan Abdal ਸ਼ਹਿਰ ਪਹੁੰਚੇ ਤਾਂ ਸੰਗਤਾਂ ਨੇ ਉਹਨਾਂ ਦਾ ਬਹੁਤ ਭਰਵਾਂ ਸਵਾਗਤ ਕੀਤਾ ਤੇ ਉਹਨਾਂ ਨੂੰ ਜੀ ਆਇਆਂ ਕਿਹਾ। Hassan Abdal ਸ਼ਹਿਰ ਦੇ ਬਾਹਰ-ਬਾਹਰ ਉੱਪਰ ਇੱਕ ਉੱਚੀ ਪਹਾੜੀ ਤੇ Wali Ghandhari ਨਾਂ ਦਾ ਇੱਕ ਪੀਰ ਵੀ ਰਹਿੰਦਾ ਸੀ, ਜੋ ਕਿ ਆਪਣੀਆਂ ਵੱਖ-ਵੱਖ ਕਰਾਮਾਤਾਂ ਦੇ ਨਾਲ ਸ਼ਹਿਰ ਦੇ ਵਾਸੀਆਂ ਉੱਪਰ ਆਪਣਾ ਪ੍ਰਭਾਵ ਬਣਾਈ ਰੱਖਦਾ ਸੀ ਅਤੇ ਆਪਣੇ ਆਪ ਨੂੰ ਇੱਕ ਸਿੱਧ ਪੁਰਸ਼ ਉਹਨਾਂ ਨੂੰ ਸਾਬਤ ਕਰਕੇ ਰੱਖਦਾ ਸੀ ਅਤੇ ਲੋਕ ਉਸ ਤੋਂ, ਉਸ ਦੀਆਂ ਸ਼ਕਤੀਆਂ ਤੋਂ ਡਰਦੇ ਵੀ ਸਨ। ਸੋ ਗੁਰੂ ਸਾਹਿਬ ਦੇ ਆਉਣ ਨਾਲ ਜਦੋਂ ਗੁਰੂ ਸਾਹਿਬ ਦਾ ਸਵਾਗਤ ਸੰਗਤਾਂ ਨੇ, ਉੱਥੋਂ ਦੀਆਂ ਸੰਗਤਾਂ ਨੇ ਬੜਾ ਭਰਵਾਂ ਕੀਤਾ ਤੇ Wali Ghandhari ਨੂੰ ਵੀ ਇਸ ਗੱਲ ਦੀ ਖਬਰ ਲੱਗੀ ਕਿ ਕੋਈ ਨਾਨਕ ਨਾਂ ਦਾ ਪੀਰ ਜਿਹੜਾ ਵਾ ਉਹ Hassan Abdal ਸ਼ਹਿਰ ਵਿੱਚ ਆਇਆ ਤੇ ਸੰਗਤਾਂ ਉਸ ਦੇ ਮਗਰ ਕਾਫੀ ਉਸ ਦੇ ਦਰਸ਼ਨਾਂ ਨੂੰ ਜਾ ਰਹੀਆਂ। ਉਸਨੇ ਇਸ ਗੱਲ ਨੂੰ ਈਰਖਾ ਵਸ ਲਿਆ ਅਤੇ ਉਸਨੇ Guru Nanak ਸਾਹਿਬ ਨਾਲ, ਮਤਲਬ ਇਸ ਗੱਲੋਂ ਉਹਨੇ ਈਰਖਾ ਕਰਨੀ ਸ਼ੁਰੂ ਕਰ ਦਿੱਤੀ। ਉਧਰ Guru Nanak Dev Ji ਨੂੰ ਸ਼ਹਿਰ ਦੀਆਂ ਸੰਗਤਾਂ ਨੇ ਦੱਸਿਆ ਕਿ ਇੱਕ ਪਾਣੀ ਦਾ ਸੋਮਾ ਜਿਹੜਾ ਉਸ ਪਹਾੜੀ, ਉੱਚੀ ਪਹਾੜੀ ਜੋ Wali Ghandhari ਦੇ ਕੋਲ ਆ, ਸੋਮਾ ਜਿਹੜਾ ਵਾ ਉਹ ਵੀ Wali Ghandhari ਦੇ ਕੋਲ ਹੈ, ਉਸ ਦਾ ਕੰਟਰੋਲ, ਅਤੇ ਆਪਣੀ ਮਨਮਰਜ਼ੀ ਨਾਲ ਹੀ ਉਹ ਜਿਸ ਨੂੰ ਚਾਹੇ ਉਹਦਾ ਪਾਣੀ ਦਿੰਦਾ ਹੈ ਜਾਂ ਨਹੀਂ ਦਿੰਦਾ ਹੈ। ਸੋ Guru Nanak Dev Ji ਨੇ ਭਾਈ ਮਰਦਾਨਾ ਜੀ ਨੂੰ ਭੇਜਿਆ ਉੱਥੇ ਜਲ ਲਿਆਉਣ ਵਾਸਤੇ ਤੇ ਭਾਈ ਮਰਦਾਨਾ ਜੀ ਗੁਰੂ ਸਾਹਿਬ ਦੀ ਹੁਕਮ ਮੰਨ ਕੇ ਉਸ ਉੱਚੀ ਪਹਾੜੀ ਤੇ ਗਏ। Wali Ghandhari ਨੂੰ ਜਦੋਂ ਪਤਾ ਲੱਗਾ ਕਿ ਇਹ ਤਾਂ ਉਸੇ Guru Nanak ਦਾ ਸਿੱਖ ਹੈ ਜਿਹੜਾ ਕਿ ਸ਼ਹਿਰ ਦੇ ਵਿੱਚ ਸੰਗਤਾਂ ਦਾ ਅੱਜ ਕੱਲ੍ਹ ਕਾਫੀ ਇਕੱਠ ਕਰ ਰਿਹਾ ਜਾਂ ਸੰਗਤਾਂ ਨੂੰ ਉਪਦੇਸ਼ ਕਰ ਰਿਹਾ ਹੈ, ਤਾਂ Wali Ghandhari ਨੇ ਈਰਖਾ ਵਸ ਭਾਈ ਮਰਦਾਨਾ ਜੀ ਨੂੰ ਉਹ ਜਿਹੜਾ ਸੀ ਪਾਣੀ ਦੇਣ ਤੋਂ ਨਾਂਹ ਕਰ ਦਿੱਤੀ ਅਤੇ ਵਾਪਸ ਮੋੜ ਦਿੱਤਾ। ਤਾਂ Guru Nanak ਸਾਹਿਬ ਨੂੰ ਆਣ ਕੇ ਸਾਰੀ ਇਹ ਵਿਥਿਆ ਜਿਹੜੀ ਭਾਈ ਮਰਦਾਨਾ ਜੀ ਨੇ ਉੱਤੋਂ ਆਣ ਕੇ ਦੱਸੀ ਕਿ ਇਸ ਤਰ੍ਹਾਂ ਮੈਨੂੰ Wali Ghandhari ਨੇ ਜਲ ਦੇਣ ਤੋਂ ਜਾਂ ਪਾਣੀ ਦੇਣ ਤੋਂ ਨਾਂਹ ਕਰ ਦਿੱਤੀ ਆ। ਤਾਂ Guru Nanak ਸਾਹਿਬ ਜੀ ਨੇ ਭਾਈ ਮਰਦਾਨਾ ਜੀ ਨੂੰ ਫੇਰ ਕਿਹਾ ਕਿ ਤੁਸੀਂ ਇੱਕ ਵਾਰ ਫੇਰ ਜਾਓ ਅਤੇ ਬੇਨਤੀ ਕਰੋ ਉਹਨਾਂ ਨੂੰ ਕਿ ਮੈਨੂੰ ਪਾਣੀ ਬਹੁਤ ਜ਼ਰੂਰੀ ਚਾਹੀਦਾ ਵਾ। ਸੋ ਭਾਈ ਮਰਦਾਨਾ ਜੀ ਫੇਰ ਗੁਰੂ ਸਾਹਿਬ ਦਾ ਹੁਕਮ ਮੰਨ ਕੇ ਜਿਹੜੀ ਆ ਉਸ ਉੱਚੀ ਪਹਾੜੀ ਤੇ ਜਿੱਥੇ Wali Ghandhari ਰਹਿੰਦਾ ਸੀ ਉੱਥੇ ਗਏ ਅਤੇ ਉਹਨਾਂ ਨੇ ਫੇਰ ਜਾ ਕੇ Wali Ghandhari ਦੇ ਪਾਸ ਪਾਣੀ ਲੈਣ ਦੀ ਬੇਨਤੀ ਕੀਤੀ, ਪਰ Wali Ghandhari ਨੇ ਈਰਖਾ ਵਸ ਸਗੋਂ ਬੁਰੇ ਬੋਲ ਬੋਲਣੇ ਵੀ ਸ਼ੁਰੂ ਕਰ ਦਿੱਤੇ ਅਤੇ ਨਾਲ ਹੀ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਜੇ ਤੇਰਾ ਗੁਰੂ ਇੰਨਾ ਹੀ ਪਹੁੰਚਿਆ ਆ ਤਾਂ ਕਿਉਂ ਨਹੀਂ ਉਹ ਆਪਣਾ ਜਿਹੜਾ ਵਾ ਸੋਮਾ ਪ੍ਰਗਟ ਕਰ ਲੈਂਦਾ ਥੱਲੇ। ਤਾਂ ਉਹ ਭਾਈ ਮਰਦਾਨਾ ਜੀ ਨੇ ਬਹੁਤ ਸਾਰੀਆਂ ਮਿੰਨਤਾਂ ਕੀਤੀਆਂ ਜਲ ਲੈਣ ਵਾਸਤੇ, ਪਾਣੀ ਲੈਣ ਵਾਸਤੇ, ਪਰ Wali Ghandhari ਨੇ ਉਹਨਾਂ ਦੀ ਇੱਕ ਵੀ ਮਿੰਨਤ ਨਾ ਮੰਨੀ ਅਤੇ ਉਹਨਾਂ ਨੂੰ ਉਸੇ ਤਰ੍ਹਾਂ ਬੇਰੰਗ ਵਾਪਸ ਮੋੜ ਦਿੱਤਾ। ਇਹ ਸਾਰੀ ਵਿਥਿਆ ਫਿਰ ਭਾਈ ਮਰਦਾਨਾ ਜੀ ਨੇ ਆਣ ਕੇ Guru Nanak ਸਾਹਿਬ ਨੂੰ ਥੱਲੇ ਆਣ ਕੇ ਦੱਸੀ ਅਤੇ Guru Nanak ਸਾਹਿਬ ਜੀ ਨੇ ਭਾਈ ਮਰਦਾਨਾ ਜੀ ਨੂੰ ਉਪਦੇਸ਼ ਕੀਤਾ ਕਿ ਸਤਨਾਮ ਬੋਲ ਕੇ ਤੇ ਇਹ ਜਿਹੜਾ ਸਾਹਮਣੇ ਜੋ ਪੱਥਰ ਪਿਆ ਹੈ, ਇਸ ਨੂੰ ਚੁੱਕੋ। ਤਾਂ ਭਾਈ ਮਰਦਾਨਾ ਜੀ ਨੇ ਉਸੇ ਤਰ੍ਹਾਂ ਕੀਤਾ। ਜਦੋਂ ਉਹ ਪੱਥਰ ਨੂੰ ਚੁੱਕਿਆ ਤਾਂ ਉੱਥੋਂ ਇੱਕ ਪਾਣੀ ਦਾ ਬਹੁਤ ਮਿੱਠੇ ਸਵੱਛ ਜਲ ਦਾ ਜਿਹੜਾ ਪਾਣੀ ਦਾ ਸੋਮਾ ਵਾ ਉਹ ਉੱਥੋਂ ਫੁੱਟ ਪਿਆ। ਤੇ ਇਸ ਦੇ ਨਾਲ ਹੀ ਇਹ ਕਰਾਮਾਤ ਹੋਈ ਕਿ ਜਿਹੜਾ ਉੱਪਰ ਵਾਲਾ Wali Ghandhari ਵਾਲਾ ਜਿਹੜਾ ਜਲ ਦਾ ਸੋਮਾ ਸੀ ਉਹ ਸੁੱਕ ਗਿਆ ਤੇ Wali Ghandhari ਨੇ ਜਦੋਂ ਵੇਖਿਆ ਕਿ ਥੱਲੇ ਜਲ ਦਾ ਸੋਮਾ ਜਿਹੜਾ ਵਾ ਉਹ ਬੜਾ ਨਿਰੰਤਰ ਚੱਲ ਰਿਹਾ ਜਾਂ ਨਵਾਂ ਜਲ ਦਾ ਸੋਮਾ ਫੁੱਟ ਪਿਆ ਤੇ ਮੇਰੇ ਵਾਲਾ ਜੋ ਸੋਮਾ ਸੀ ਉਹ ਸੁੱਕ ਗਿਆ, ਤਾਂ ਕ੍ਰੋਧ ਵਸ ਉਸਨੇ ਆਪਣੀਆਂ ਸ਼ਕਤੀਆਂ, ਆਪਣੀਆਂ ਰਿੱਧੀਆਂ ਸਿੱਧੀਆਂ ਦੀ ਵਰਤੋਂ ਕਰਦੇ ਹੋਏ ਇੱਕ ਵੱਡਾ ਪੱਥਰ Guru Nanak ਸਾਹਿਬ ਜੀ ਵੱਲ ਉਸ ਪਹਾੜੀ ਤੋਂ ਰੇੜ੍ਹ ਦਿੱਤਾ।
ਅਤੇ ਇਸ ਪੱਥਰ ਨੂੰ Guru Nanak ਸਾਹਿਬ ਜੀ ਨੇ ਆਪਣੇ ਹੱਥ ਨਾਲ ਰੋਕ ਲਿਆ ਅਤੇ ਰੋਕਣ ਸਾਰ ਹੀ ਉਸ ਪੱਥਰ ਦੇ ਉੱਤੇ ਗੁਰੂ ਸਾਹਿਬ ਜੀ ਦਾ ਜੋ ਪੰਜੇ ਦਾ ਨਿਸ਼ਾਨ ਸੀ, ਜਿਸ ਨੂੰ ਹੱਥ ਨਾਲ ਰੋਕਿਆ ਗਿਆ ਸੀ, ਉਹ ਵੀ ਉਸ ਦੇ ਉੱਪਰ ਛਪ ਗਿਆ। Wali Ghandhari ਨੇ ਜਦੋਂ ਇਹ ਦੋਨੋਂ ਕਰਾਮਾਤਾਂ ਵੇਖੀਆਂ ਵੀ ਇੱਕ ਤੇ ਜਿਹੜਾ ਪਾਣੀ ਦਾ ਸੋਮਾ ਵੀ ਆਪਣਾ ਪੈਰਾਂ ਥੱਲੇ ਕਰ ਲਿਆ ਤੇ ਦੂਸਰਾ ਮੇਰੇ ਦੁਆਰਾ ਸੁੱਟਿਆ ਹੋਇਆ ਐਡਾ ਵੱਡਾ ਪੱਥਰ ਜਿਹੜਾ ਉਹਨੂੰ ਵੀ ਹੱਥ ਨਾਲ ਰੋਕ ਲਿਆ, ਤਾਂ ਉਹ ਇਸ ਗੱਲ ਤੋਂ ਬੜਾ ਪ੍ਰਭਾਵਿਤ ਹੋਇਆ ਤੇ ਉਹ ਆਣ ਕੇ ਗੁਰੂ ਜੀ ਦੇ ਚਰਨੀ ਡਿੱਗ ਪਿਆ ਅਤੇ ਗੁਰੂ ਜੀ ਦਾ ਮੁਰੀਦ ਬਣ ਗਿਆ। ਅੱਜ ਉਸ ਸ਼ਹਿਰ ਦੇ ਵਿੱਚ ਜਿੱਥੇ ਉਹ ਪੰਜਾ ਗੁਰੂ ਸਾਹਿਬ ਨੇ ਜਿੱਥੇ ਉਹ ਪੱਥਰ ਰੋਕਿਆ ਸੀ ਜੇ, ਉਸ ਸਥਾਨ ਤੇ ਇੱਕ ਬਹੁਤ ਹੀ ਸੁੰਦਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਇਹ Hassan Abdal ਸ਼ਹਿਰ ਹੈ ਜੋ ਇਹ ਅਟਕ ਜ਼ਿਲ੍ਹੇ ਦੇ ਵਿੱਚ ਪਾਕਿਸਤਾਨ ਦੇ ਵਿੱਚ ਪੈਂਦਾ। ਜਿੰਨੀਆਂ ਸੰਗਤਾਂ ਦਾ ਜਥਾ ਅਮਰੀਕਾ, ਕੈਨੇਡਾ, ਭਾਰਤ ਤੋਂ ਇੱਥੇ ਆਉਂਦਾ ਵਾ, ਉਹ ਸਾਰਾ ਇੱਥੇ ਇਸ ਜਗ੍ਹਾ ਦੇ ਵੀ ਦਰਸ਼ਨ ਕਰਕੇ ਨਤਮਸਤਕ ਹੁੰਦਾ ਵਾ ਅਤੇ ਨਾਲ ਦੀ ਨਾਲ Wali Ghandhari ਵਾਲੀ ਜਗ੍ਹਾ ਜਿਹੜੀ ਉੱਪਰ ਪਹਾੜੀ ਤੇ, ਉਸ ਨੂੰ ਵੇਖਣ ਲਈ ਵੀ ਬਹੁਤ ਸਾਰੀ ਸੰਗਤ ਆਪਣੀ ਮਰਜ਼ੀ ਨਾਲ ਜਾਂਦੀ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਉਸ Wali Ghandhari ਵਾਲੀ ਜਗ੍ਹਾ ਦੀ ਉੱਪਰ ਕਿਵੇਂ ਕਿਵੇਂ ਰਸਤਾ ਵਾ, ਕਿਵੇਂ ਸੰਗਤਾਂ ਵਿੱਚ ਜਾਂਦੀਆਂ ਵਾ, ਕਿਵੇਂ ਦ੍ਰਿਸ਼ ਜਿਹੜਾ Panja Sahib ਦਾ ਦ੍ਰਿਸ਼ ਅਤੇ ਸ਼ਹਿਰ ਦਾ ਦ੍ਰਿਸ਼ ਉਸ ਉੱਚੀ ਪਹਾੜੀ ਤੋਂ, ਉਸ ਉੱਚੀ ਚੋਟੀ ਤੋਂ ਜਿੱਥੋਂ ਦਿਖਦਾ ਹੈ। Wali Ghandhari ਦਾ ਜੋ ਪਾਣੀ ਦਾ ਸੋਮਾ ਸੀ, ਉਹ ਤੇ ਉੱਪਰੋਂ ਸੁੱਕ ਗਿਆ ਸੀ। ਇਸ ਵਕਤ ਪਾਣੀ ਦਾ ਕੋਈ ਵੀ ਸੋਮਾ ਜਿਹੜਾ ਉੱਪਰ ਆ, ਉਹ ਮੌਜੂਦ ਨਹੀਂ ਆ। ਥੱਲੇ ਜਿਹੜਾ Guru Nanak ਸਾਹਿਬ ਜੀ ਨੇ ਵੀ ਜਿਹੜਾ ਸੋਮਾ ਥੱਲੇ ਪ੍ਰਗਟ ਕੀਤਾ ਸੀ, ਉਸ ਦਾ ਪਾਣੀ ਬਹੁਤ ਸਾਫ਼ ਸੁਥਰਾ ਤੇ ਮਿੱਠਾ ਹੈ। Hassan Abdal ਸ਼ਹਿਰ ਦੀਆਂ ਬਹੁਤ ਸਾਰੀਆਂ ਲੋੜਾਂ ਇਸ ਪਾਣੀ ਤੋਂ, ਇਸ ਸੋਮੇ ਤੋਂ ਪੂਰੀਆਂ ਕੀਤੀਆਂ ਜਾਂਦੀਆਂ। ਸੋ ਆਓ ਜੀ ਚੱਲਦੇ ਹਾਂ ਇਸ ਵੀਡੀਓ ਦੇ ਵਿੱਚ। ਇੱਕ ਬੇਨਤੀ ਜ਼ਰੂਰ ਕਰਦੇ ਹਾਂ ਫਿਰ ਅੱਗੇ ਪਹਿਲਾਂ ਦੀ ਤਰ੍ਹਾਂ ਕਿ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਸਾਰੇ ਸਾਡੇ ਦਰਸ਼ਕ ਅਜਿਹੇ ਵੀ ਹਨ ਜਿਹੜੇ ਵੀਡੀਓ ਤਾਂ ਵੇਖ ਲੈਂਦੇ ਹਨ ਪਰ ਸਾਨੂੰ ਸਬਸਕ੍ਰਾਈਬ ਨਹੀਂ ਕਰਦੇ। ਉਹਨਾਂ ਨੂੰ ਵੀ ਪਿਆਰ ਸਹਿਤ ਬੇਨਤੀ ਹੈ ਕਿ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸਾਨੂੰ ਇਸ ਚੀਜ਼ ਨਾਲ ਬਹੁਤ ਹੌਸਲਾ ਮਿਲਦਾ ਤੇ ਹੋਰ ਇਸੇ ਪ੍ਰਕਾਰ ਦੀਆਂ ਨਵੀਆਂ ਵੀਡੀਓ ਬਣਾਉਣ ਦਾ ਵੀ ਸਾਨੂੰ ਫਿਰ ਹੌਸਲਾ ਅਫਜ਼ਾਈ ਮਿਲਦੀ ਆ। ਸੋ ਆਓ ਜੀ ਚੱਲਦੇ ਹਾਂ ਵੀਡੀਓ ਦੇ ਵਿੱਚ, ਦੇਖਦੇ ਹਾਂ ਕਿ ਕਿਵੇਂ ਉਸ ਪਹਾੜੀ ਤੇ ਚੜ੍ਹ ਕੇ ਰਸਤੇ ਵਿੱਚ ਸੰਗਤਾਂ ਵਾਹਿਗੁਰੂ ਦਾ ਜਾਪ ਕਰਦੀਆਂ ਉਹ ਉੱਥੇ ਪਹੁੰਚਦੀਆਂ ਹਨ।
ਕਲਯੁਗ ਬਾਬੇ ਤਾਰਿਆ, ਕਲਯੁਗ ਬਾਬੇ ਤਾਰਿਆ, ਕਲਯੁਗ ਬਾਬੇ ਤਾਰਿਆ, ਕਲਯੁਗ ਬਾਬੇ ਤਾਰਿਆ। ਸੁਣੀ ਪੁਕਾਰ ਦਾਤਾਰ ਪ੍ਰਭ, Guru Nanak ਜਗ ਮਾਹਿ ਪਠਾਇਆ। ਸੁਣੀ ਪੁਕਾਰ ਦਾਤਾਰ ਪ੍ਰਭ, Guru Nanak ਜਗ ਮਾਹਿ ਪਠਾਇਆ। Guru Nanak ਚਰਨ ਧੋਏ ਰਹਿਰਾਸ ਕਰ, ਚਰਨਾਮ੍ਰਿਤ ਸਿੱਖਾਂ ਪਿਲਾਇਆ, ਚਰਨਾਮ੍ਰਿਤ ਸਿੱਖਾਂ ਪਿਲਾਇਆ, ਚਰਨਾਮ੍ਰਿਤ ਸਿੱਖਾਂ ਪਿਲਾਇਆ। ਕਲ ਜੁਗ ਬਾਬੇ ਤਾਰਿਆ, ਕਲ ਜੁਗ ਬਾਬੇ ਤਾਰਿਆ, ਕਲ ਜੁਗ ਬਾਬੇ ਤਾਰਿਆ। ਸਤਨਾਮ ਪੜ ਮੰਤਰ ਸੁਣਾਇਆ, ਸਤਨਾਮ ਪੜ ਮੰਤਰ ਸੁਣਾਇਆ, ਸਤਨਾਮ ਪੜ ਮੰਤਰ ਸੁਣਾਇਆ। ਕਲ ਤਾਰਨ Guru Nanak ਆਇਆ, ਕਲ ਤਾਰਨ Guru Nanak ਆਇਆ। ਕਲ ਜੁਗ ਬਾਬੇ ਤਾਰਿਆ, ਕਲ ਜੁਗ ਬਾਬੇ ਤਾਰਿਆ, ਕਲ ਜੁਗ ਬਾਬੇ ਤਾਰਿਆ, ਕਲ ਜੁਗ ਬਾਬੇ ਤਾਰਿਆ। ਪਾਰ ਬ੍ਰਹਮ ਪੂਰਨ ਬ੍ਰਹਮ, ਕਲ ਜੁਗ ਅੰਦਰ ਇੱਕ ਦਿਖਾਇਆ। ਚਾਰ ਪੈ ਧਰਮ ਦੇ, ਚਾਰ ਵਰਣ ਇੱਕ ਵਰਣ ਕਰਾਇਆ, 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 ਚਾਰ ਵਰਣ ਇੱਕ ਵਰਣ ਕਰਾਇਆ। ਕਲ ਜੁਗ ਬਾਬੇ ਤਾਰਿਆ, ਕਲ ਜੁਗ ਬਾਬੇ ਤਾਰਿਆ, ਕਲ ਜੁਗ ਬਾਬੇ ਤਾਰਿਆ। ਸਤਨਾਮ ਪੜ ਮੰਤਰ ਸੁਣਾਇਆ, ਸਤਿਨਾਮ ਪੜ੍ਹ ਮੰਤਰ ਸੁਣਾਇਆ, ਸਤਿਨਾਮ ਪੜ੍ਹ ਮੰਤਰ ਸੁਣਾਇਆ। ਕਲ ਤਾਰਨ Guru Nanak ਆਇਆ, ਕਲ ਤਾਰਨ Guru Nanak ਆਇਆ, ਕਲ ਤਾਰਨ Guru Nanak ਆਇਆ। ਕਲ ਜੁਗ ਬਾਬੇ ਤਾਰਿਆ, ਕਲ ਜੁਗ ਬਾਬੇ ਤਾਰਿਆ, ਕਲ ਜੁਗ ਬਾਬੇ ਤਾਰਿਆ, ਕਲ ਜੁਗ ਬਾਬੇ ਤਾਰਿਆ। ਰਾਣਾ ਰੰਕ ਬਰਾਬਰੀ, ਪੈਰੀ ਪਵਨਾ ਜਗ ਵਰਤਾਇਆ। ਉਲਟਾ ਖੇਮ ਰਮਦਾ, ਪੈਰਾਂ ਉੱਪਰ ਸੀਸ ਨਿਵਾਇਆ, ਪੈਰਾਂ ਉੱਪਰ ਸੀਸ ਨਿਵਾਇਆ, ਪੈਰਾਂ ਉੱਪਰ ਸੀਸ ਨਿਵਾਇਆ, ਪੈਰਾਂ ਉੱਪਰ ਸੀਸ ਨਿਵਾਇਆ। ਕਲ ਜੁਗ ਬਾਬੇ ਤਾਰਿਆ, ਕਲ ਜੁਗ ਬਾਬੇ ਤਾਰਿਆ, ਕਲ ਜੁਗ ਬਾਬੇ ਤਾਰਿਆ, ਕਲ ਜੁਗ ਬਾਬੇ ਤਾਰਿਆ। ਸਤਿਨਾਮ ਪੜ੍ਹ ਮੰਤਰ ਸੁਣਾਇਆ, ਸਤਿਨਾਮ ਪੜ੍ਹ ਮੰਤਰ ਸੁਣਾਇਆ, ਸਤਿਨਾਮ ਪੜ੍ਹ ਮੰਤਰ ਸੁਣਾਇਆ। ਕਲ ਤਾਰਨ Guru Nanak ਆਇਆ, ਕਲ ਤਾਰਨ Guru Nanak ਆਇਆ, ਕਲ ਤਾਰਨ Guru Nanak ਆਇਆ। ਕਲ ਜੁਗ ਬਾਬੇ ਤਾਰਿਆ, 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 ਕਲ ਜੁਗ ਬਾਬੇ ਤਾਰਿਆ। ਵਾਹਿਗੁਰੂ।